ਆ ਲੋ ਜੀ, ਅੱਜ ਆਪਾਂ ਨੇ ਰੂਟਾਵੇਟਰ ਲੱਗੇ ਆ ਭੇਜਣ ਪਿੰਡ ਗੁੰਨੋ ਮਾਜਰੇ, ਗੁਰਪ੍ਰੀਤ ਆ ਸਾਡਾ ਵੀਰ, ਆ ਸਾਹਮਣੇ ਖੜਾ ਜੀ ਬਾਈ। ਆਪਾਂ ਨੇ ਇਹਨਾਂ ਨੂੰ ਦਿੱਤੀਆਂ ਜੀ, ਬਹੁਤ ਬਹੁਤ ਮੁਬਾਰਕਾਂ ਵੀਰ। ਤੇ 8 ਫੁੱਟਾ ਰੂਟਾਵੇਟਰ ਹੈ ਜੀ, ਹੈਵੀ ਡਿਊਟੀ ਹੈ। ਇਹਦੇ ਵਿੱਚ ਦੋ ਮਾਡਲ ਹੈ ਜੀ, ਇੱਕ ਹਲਕਾ ਹੈ ਤੇ ਇਹ ਹੈਵੀ ਮਾਡਲ ਹੈ ਜੀ। ਜਿਹੜਾ ਹਲਕਾ ਮਾਡਲ ਹੈ ਉਹ ਆਪਾਂ 95,000 ਦਾ ਦਿੰਦੇ ਆ ਜੀ। ਇਹ ਆਪਾਂ ਨੇ 1,05,000 ਰੁਪਏ ਦਾ ਦਿੱਤਾ। ਫੁੱਲ ਹੈਵੀ ਹੈ, ਮਕੈਨੀਕਲ ਹੈ ਜੀ। ਜਿਹੜਾ ਇੱਧਰਲੀ ਸਾਈਡ ਨਾ ਅੱਗੇ ਗਰੀਸ ਵਾਲਾ ਬੈਰਿੰਗ ਆਏ ਕਰਦਾ ਤਾ, ਤੇ ਹੁਣ ਇਹਦੇ ਵਿੱਚ ਤੇਲ ਏ ਪੈਂਦਾ ਜੀ ਮਗਲੈਲ। ਇਹ ਦੋ ਤਵੀਆਂ ਜੀ, ਫੁੱਲ ਹੈਵੀ ਮਾਡਲ ਹੈ ਜੀ। ਜੇ ਮੇਰੇ ਕਿਸੇ ਵੀਰ ਨੂੰ ਚਾਹੀਦਾ ਹੈ ਤਾਂ ਸਕਰੀਨ ਦੇ ਥੱਲੇ ਸਾਡਾ ਨੰਬਰ ਹੈ, ਤਾਂ ਸੰਪਰਕ ਕਰ ਸਕਦਾ ਜੀ। ਇਹਦੇ ਵਿੱਚ ਦੋ ਮਾਡਲ ਹੈ ਜੀ, ਇਹ 1,05,000 ਦਾ ਹੈ ਤੇ ਜਿਹੜਾ ਇਹਦੇ ਥੱਲੜਾ ਮਾਡਲ ਹੈ ਉਹ ਹੈਗਾ ਜੀ 95,000 ਦਾ ਜੀ। ਹੈ 8 ਫੁੱਟੇ ਦੋਨੇ ਹੈ ਜੀ, ਚਾਰ ਸ਼ੋਕਰ ਹੈ ਜੀ, ਫੁੱਲ ਹੈਵੀ ਗੇਅਰ ਹੈ ਜੀ। ਗੇਅਰ ਦੇ ਵਿੱਚ ਵੀ ਪੂਰਾ 4 ਲੀਟਰ ਤੇਲ ਪੈਂਦਾ ਜੀ। ਤੇ ਗਰਾਰੀਆਂ ਵਾਲਾ ਜੀ, ਇੱਧਰ 3.5 ਲੀਟਰ ਪੈਂਦਾ ਜੀ। ਫੁੱਲ ਹੈਵੀ ਮਾਡਲ ਹੈ ਜੀ। ਇਹ ਆਪਣੀ ਵਰਕਸ਼ਾਪ ਹੈ ਰੰਗੀਲਪੁਰ ਦੇ ਨਾ, ਬਿਲਕੁਲ ਜਦ ਭੱਦਲ ਕਾਲਜ ਨੂੰ ਜਾਂਦੇ ਆ ਉਸ ਰੋਡ ਤੇ ਰੰਗੀਲਪੁਰ ਤੇ ਅੱਧਾ ਕਿਲੋਮੀਟਰ ਜਾ ਕੇ ਸੱਜੇ ਹੱਥ ਆਪਣੀ ਵਰਕਸ਼ਾਪ ਹੈ ਜੀ। ਇਹ ਆਪਣਾ ਲੋਗੋ ਲੱਗਿਆ ਹੋਇਆ ਜੀ ਉੱਪਰ। ਤੇ ਉਹ ਸਾਡਾ ਬਾਈ ਖੜਾ, ਆਪਾਂ ਬਾਈ ਨਾਲ ਕਰਦੇ ਆ ਗੱਲ। ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ, ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਰੂਟਾਵੇਟਰ?
ਵੀਰੇ, ਬਹੁਤ ਵਧੀਆ ਲੱਗਿਆ, ਤਾਂ ਹੀ ਇੰਨੀ ਦੂਰ ਤੋਂ ਲੈ ਕੇ ਆਏ ਆ। ਜਿਹਨੇ ਹੋਰ ਵੀ ਲੈਣਾ ਹੈ, ਉਹ ਆ ਕੇ ਬਿਲਖੂ ਵੀਰ ਨੂੰ ਮਿਲੋ ਤੇ ਵਧੀਆ ਰੇਟ ਤੇ ਵਧੀਆ ਸਮਾਨ ਦਵਾ ਦੇਣਗੇ।
ਬਹੁਤ ਬਹੁਤ ਧੰਨਵਾਦ ਮੇਰੇ ਵੀਰ ਦਾ। ਠੀਕ ਹੈ ਜੀ, ਬਾਕੀ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ।